ਇਹ ਕਿੱਧਰ ਚਲੇ ਗਏ? ਦਿਖ ਹੀ ਨਹੀਂ ਰਿਹਾ ਕੋਈ ਵੀ ਉਰੇ। ਆ ਪਟਵਾਰੀ ਸਾਹਿਬ! ਹਾਂਜੀ ਪਟਵਾਰੀ ਜੀ।
ਮੈਡਮ।
ਮੈਡਮ ਜੀ, ਆ ਪਟਵਾਰੀ ਸਾਹਿਬ।
ਲੈ ਅਸੀਂ ਕਿੱਥੇ ਜਾਣਾ ਆ, ਨਾਲ ਗਵਾਂਢੀਆਂ ਦੇ ਗਏ ਸੀਗੇ। ਆ ਮਨਿੰਦਰ ਪਾਣੀ ਲੈਣ ਗਈ ਸੀ, ਉਹਨਾਂ ਨੇ ਧੱਕੇ ਨਾਲ ਯਾਰ ਰੋਟੀ ਤੇ ਸੱਦ ਲਿਆ, ਬੜੇ ਸਾਊ ਬੰਦੇ ਨੇ।
ਆਈ ਹੁਣ ਮੈਂ ਰੋਟੀ ਦਾ ਤੇ ਚਾਹ ਦਾ ਕੀ ਕਰਾਂ ਜੀ?
ਹੂੰ, ਉਹ ਤੂੰ ਐਂ ਕਰ, ਅਸੀਂ ਤਾਂ ਰੱਜ ਗਏ, ਆਹ ਰੋਟੀ ਤੇ ਚਾਹ ਨਾ ਤੂੰ ਖੇਤ ਦੇ ਆ ਕਿਸੇ ਨੂੰ। ਕਿਸੇ ਦੇ ਖੇਤ 'ਚ ਬੰਦੇ ਕੰਮ ਕਰ ਰਹੇ ਹੋਣਗੇ, ਉਹਨਾਂ ਨੂੰ ਦੇ, ਨਾਲੇ ਤਾਂ ਰੋਟੀ ਲੇਖੇ ਲੱਗ ਜਾਊਗੀ, ਨਾਲੇ ਕਿਸੇ ਦੇ ਢਿੱਡ 'ਚ ਪੈ ਜਾਊਗੀ।
ਤੁਸੀਂ ਫਿਕਰ ਨਾ ਕਰੋ ਜੀ, ਇਹ ਤਾਂ ਜੀ ਹੁਣ ਜਿਹਦਾ ਨਾਮ ਲਿਖਿਆ ਹੋਇਆ ਉਹਨੇ ਖਾ ਹੀ ਲੈਣਾ ਗਾ। ਪਰ ਤੁਸੀਂ ਇਹਨਾਂ ਦੇ ਘਰੇ ਕਿਵੇਂ ਵਾਗੇ ਜੀ?
ਉਹ ਮੈਂ ਤਾਂ ਆਂਟੀ ਘਰੇ ਪਾਣੀ ਲੈਣ ਗਈ ਹੋਈ ਸੀ, ਅੱਗੋਂ ਆਂਟੀ ਬਾਹਲੇ ਚੰਗੇ ਨੇ, ਸਾਨੂੰ ਦੋਵਾਂ ਨੂੰ ਬੁਲਾ ਕੇ ਰੋਟੀ ਪਾਣੀ ਖਵਾਇਆ, ਇੰਨਾ ਆਦਰ ਮਾਣ ਕੀਤਾ। ਮੈਨੂੰ ਤਾਂ ਬਾਹਲੇ ਨਰਮ ਸੁਭਾਅ ਦੇ ਚੰਗੇ ਦਿਲ ਦੇ ਲੱਗੇ ਉਹ।
ਬਿਲਕੁਲ।
ਬੰਦੇ ਤਾਂ ਜੀ ਬਥੇਰੇ ਚੰਗੇ ਸੀਗੇ ਤੇ ਹੁਣ ਵੀ ਬਹੁਤ ਚੰਗੇ ਨੇਗੇ। ਉਹ ਤਾਂ ਜੀ ਬਸ ਰੱਬ ਨੇ ਉਹਨਾਂ ਨਾਲ ਮਾੜੀ ਕਰਤੀ ਸੀ। ਫਿਰ ਵੀ ਮਾਮਾ ਧੀਆਂ ਦਾ ਚਿਹਰਾ ਦੇਖੋ ਜੀ, ਹਰ ਕਿਸੇ ਨੂੰ ਹੱਸ ਕੇ ਬੁਲਾਉਂਦੀਆਂ ਨੇਗੀਆਂ।
ਕੀ ਹੋਇਆ ਇਹੋ ਜਿਹਾ ਉਹਨਾਂ ਨਾਲ?
ਬਾਈ ਜੀ।
ਵੀ ਐ ਹੋਰ ਨਾ ਪੌੜੀ ਤੇ ਚੜ੍ਹਦੀ ਉੱਤਰਦੀ ਗਿਰ ਜਾਈਂ ਕਿਤੇ, ਧਿਆਨ ਰੱਖੀਂ ਆਪਣਾ। ਰਿੰਪੀ, ਰਿੰਪੀ, ਹਾਏ ਰੱਬਾ, ਤੂੰ ਸਾਡੇ ਪਿੱਛੇ ਕਿਉਂ ਪੈ ਗਿਆ? ਉੱਠ ਧੀਏ, ਉੱਠ ਧੀਏ, ਹਾਏ ਹਾਏ, ਉੱਠ ਮੇਰਾ ਪੁੱਤ, ਉੱਠ ਮੇਰਾ ਪੁੱਤ।
ਕੋਈ ਸਾਹਾਂ ਤੋਂ ਪਿਆਰਾ ਜੇ ਵਿਛੜੇ ਕਦੇ, ਦੁੱਖ ਤਾਂ ਹੁੰਦਾ ਮਗਰ, ਦੁੱਖ ਤਾਂ ਹੁੰਦਾ ਮਗਰ, ਹੰਝੂਆਂ ਦੀ ਝੜੀ ਚਾਰ ਦਿਨ ਵਾਸਤੇ, ਫਿਰ ਕਹਾਣੀ ਖਤਮ।
ਭੈਣ ਦੇ ਗਿਰਨ ਤੋਂ ਬਾਅਦ ਹੀ ਇਹਨਾਂ ਦੀ ਹਰ ਇੱਕ ਉਮੀਦ ਖਤਮ ਹੋ ਗਈ। ਜਿਹਦੇ ਲਈ ਸੁਪਨੇ ਸਜਾਏ ਸੀ ਨੇ ਮਾਮਾ ਧੀਆਂ ਨੇ, ਉਹ ਦੁਨੀਆ ਤੋਂ ਆਉਣ ਤੋਂ ਪਹਿਲਾਂ ਹੀ ਖਤਮ ਹੋ ਗਿਆ।
ਹਾਏ, ਆਪਾਂ ਤਾਂ ਉਹਨਾਂ ਦੇ ਘਰੇ ਹੁਣੀ ਰੋਟੀ ਖਾ ਕੇ ਆਏ ਆ। ਮਾਵਾਂ ਧੀਆਂ ਨੂੰ ਵੇਖ ਕੇ ਲੱਗਿਆ ਹੀ ਨਹੀਂ ਵੀ ਉਹਨਾਂ ਦੇ ਮਨ ਵਿੱਚ ਐਡਾ ਵੱਡਾ ਦੁੱਖ ਆ।
ਹਾਂ ਯਾਰ, ਇਸੇ ਨੂੰ ਤਾਂ ਜ਼ਿੰਦਗੀ ਜਿਉਣਾ ਕਹਿੰਦੇ ਆ, ਰੱਬ ਦੀ ਰਜ਼ਾ 'ਚ ਰਹਿਣਾ ਕਹਿੰਦੇ ਆ। ਉਹ ਕਹਿੰਦੇ ਆ ਨਾ, ਜਿਹੜਾ ਦੁੱਖ ਦਿੰਦਾ ਆ ਉਹੀ ਜ਼ਿੰਦਗੀ ਜਿਉਣਾ ਸਿਖਾਉਂਦਾ ਆ।
ਹਾਂਜੀ ਸਾਹਿਬ ਜੀ, ਉਹ ਕਹਿੰਦੇ ਨੇ ਨਾ ਜੀ, ਜਿਹੜਾ ਜ਼ਖਮ ਦੇਣ ਜਾਣਦਾ ਨਾ, ਉਹ ਜ਼ਖਮ ਭਰਨ ਵੀ ਜਾਣਦਾ ਹੈਗਾ। ਊਂ ਜੋ ਮਰਜ਼ੀ ਕਹੋ ਜੀ, ਇਹ ਸਾਰਾ ਪਿੰਡ ਜਾਣਦਾ ਹੈਗਾ, ਮਾਮਾ ਧੀਆਂ ਨਾਲ ਨਾ ਧੱਕਾ ਬਹੁਤ ਹੋਇਆ ਜੀ। ਮੁੰਡਾ ਕਿਹਨੇ ਮਾਰਿਆ ਤੇ ਜਵਾਈ ਦਾ ਐਕਸੀਡੈਂਟ ਕਿਵੇਂ ਹੋਇਆ ਜੀ, ਅੱਜ ਤੱਕ ਇਹ ਗੱਲ ਕਿਸੇ ਨੂੰ ਨਹੀਂ ਪਤਾ ਲੱਗੀ ਹੈਗੀ।
ਨਾ ਕਿਸੇ ਨੇ ਪੁਲਿਸ ਰਿਪੋਰਟ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ ਸਭ ਦੇ ਪਿੱਛੇ ਹੈ ਕੌਣ?
ਆਹ ਥਾਣੇ ਵਾਲੇ ਕੀ ਕਰ ਲੈਣਗੇ ਜੀ, ਜਦ ਪੈਸੇ ਨੇ ਮੂੰਹ ਬੰਦ ਕਰਵਾਤਾ। ਆ ਤੁਹਾਨੂੰ ਪਤਾ ਹੀ ਹੈਗਾ ਅੱਜ ਕੱਲ੍ਹ ਪੈਸਾ ਕਿੰਨਾ ਚੱਲਦਾ ਹੈਗਾ।
ਜੇ ਇਹਨਾਂ ਦਾ ਕੋਈ ਬਾਰ-ਬਾਰ ਮੂੰਹ ਬੰਦ ਕਰਵਾ ਰਿਹਾ ਨਾ, ਤਾਂ ਇਹਦਾ ਮਤਲਬ ਤਾਂ ਇਹੀ ਆ ਕਿ ਇਸ ਦੇ ਪਿੱਛੇ ਕੋਈ ਸ਼ਾਤਰ ਦਿਮਾਗ ਆ।
ਆ ਬਾਕੀ ਪਿੰਡ ਵਾਲਿਆਂ ਤੋਂ ਸੁਣਿਆ ਜੀ, ਜੇ ਇਹਨਾਂ ਦੇ ਸ਼ਰੀਕ ਚ ਆਉਂਦੇ ਨਾ ਤਾਂ ਕਾਤਲਾਂ ਦਾ ਪਤਾ ਲੱਗ ਸਕਦਾ ਸੀਗਾ।
How strange! ਇਹ ਤਾਂ ਫਿਰ ਪਿੰਡ ਵਾਲਿਆਂ ਲਈ ਵੀ ਬਹੁਤ ਮਾੜੀ ਗੱਲ ਆ। ਇਹਨਾਂ ਦੇ ਪਰਿਵਾਰ ਵਾਸਤੇ ਕੁਝ ਕਰਨਾ ਚਾਹੀਦਾ।